ਮਿੰਟੂ ਜੀ, ਜਿਵੇਂ ਦਿਲਚਸਪ ਮਾਮਲਾ ਇਹ ਸੀ ਨਾ, ਇੱਕ ਮਾਮਲਾ ਮੈਨੂੰ ਲੱਗਦਾ ਹੋਰ ਦਿਲਚਸਪ ਹੋਣ ਵਾਲਾ ਹੈ ਅਜੇ। ਪ੍ਰਗਟ ਸਿੰਘ ਜੀ ਕਹਿ ਰਹੇ ਨੇ ਕਿ ਆਓ ਜੀ ਡਿਬੇਟ ਕਰੋ ਮੇਰੇ ਨਾਲ, ਤੇ ਉਧਰੋਂ ਦੀਪਕ ਬਾਲੀ ਸਾਹਿਬ ਨੇ ਉਹ ਜਿਹੜਾ ਚੈਲੰਜ ਹੈ ਨਾ ਉਹ ਐਕਸੈਪਟ ਕਰ ਲਿਆ।
ਹੂੰ ਹੂੰ
ਕਹਿੰਦੇ ਵੀ ਆ ਜਾਓ, ਖੁੱਲ੍ਹ ਕੇ ਆ ਜਾਓ, ਜਿੱਥੇ ਮਰਜ਼ੀ ਆ ਜਾਓ, ਜਿਵੇਂ ਮਰਜ਼ੀ ਆ ਜਾਓ।
ਹੂੰ
ਤੇ ਮੈਨੂੰ ਲੱਗਦਾ ਵੀ ਜੇ ਡਿਬੇਟ ਹੁੰਦੀ ਹੈ ਅਸਲ ਦੇ ਵਿੱਚ, ਵੈਸੇ ਚਾਂਸਸ ਬਹੁਤ ਘੱਟ ਹੁੰਦੇ ਆ ਇੱਦਾਂ ਦੇ ਕਿ ਡਿਬੇਟਸ ਹੋ ਸਕਣ, ਪਰ ਜੇ ਹੁੰਦੀਆਂ ਨੇ ਤੇ ਮੈਨੂੰ ਲੱਗਦਾ ਕਿ ਇਹ ਵੀ ਦਿਲਚਸਪ ਹੋਣਾ ਕਾਫੀ ਕੁਝ ਫਿਰ।
ਨਹੀਂ, ਦੇਖੋ, ਹੈਲਦੀ ਡਿਬੇਟ ਕੋਈ ਮਾੜਾ ਨਹੀਂ ਹੁੰਦਾ ਡੈਮੋਕ੍ਰੇਸੀ 'ਚ।
ਹੂੰ।
ਡੈਮੋਕ੍ਰੇਸੀ 'ਚ ਕੀ ਹੈ ਕਿ ਮਤਲਬ ਆਮ ਵੀ ਜੇ ਤੁਸੀਂ ਕਿਸੇ ਮਹਿਫਲ ਦੇ ਵਿੱਚ ਵਧੀਆ ਇੱਕ ਸੰਵਾਦ ਦੇਖੋ ਤੇ ਚੰਗੀ ਗੱਲ ਆ।
ਜੀ।
ਕਹਿੰਦੇ ਕਿ ਉਸ ਟੇਬਲ ਤੇ ਬੈਠਣ ਦਾ ਆਨੰਦ ਹੀ ਵੱਖਰਾ ਹੈ ਜਿੱਥੇ ਪਰਮਾਤਮਾ ਦੀ ਗੱਲ ਹੋਵੇ, ਤਰੱਕੀ ਦੀ ਗੱਲ ਹੋਵੇ, ਖੁਸ਼ੀਆਂ ਦੀ ਗੱਲ ਹੋਵੇ।
ਹੂੰ। ਹੂੰ। ਬਿਲਕੁਲ।
ਫਿਰ ਇਹਦਾ ਮਤਲਬ ਹੈ ਕਿ ਬਈ ਦੂਜੀ ਜਗ੍ਹਾ ਛੱਡ ਦੇਣੀ ਚਾਹੀਦੀ ਹੈ ਵੀ ਜਿੱਥੇ ਚੁਗਲੀ ਚੱਲ ਰਹੀ ਹੈ, ਜਿੱਥੇ ਤਿਆਰੀ ਚੱਲ ਰਹੀ ਕਿ ਐ ਨਹੀਂ ਐ ਕਰਨਾ ਹੈ।
ਹਾਂ। ਜੀ।
ਅੱਛਾ, ਸੰਵਾਦ ਅੱਛਾ ਹੈ, ਚਲੋ ਚੰਗੀ ਗੱਲ ਹੈ, ਪਰ ਦੇਖੋ ਇੱਕ ਚੀਜ਼ ਕੱਲ ਦੇਖਣੀ ਪਵੇਗੀ ਜਿਹੜੀ ਹੋਈ ਆ। ਪ੍ਰਗਟ ਸਿੰਘ ਦੇ ਘਰ ਮੂਹਰੇ ਇਹਨਾਂ ਦੇ ਕੁਝ ਬੰਦੇ ਗਏ ਪ੍ਰਦਰਸ਼ਨ ਕਰਨ, ਜਿਵੇਂ ਆਪਾਂ ਗੱਲ ਕਰ ਰਹੇ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵੀ ਸੀ।
ਹੂੰ। ਹੂੰ।
ਇਹ ਥੋੜੇ ਤੈਸ਼ ਦੇ ਵਿੱਚ ਆਏ ਨੇ ਪ੍ਰਗਟ ਸਿੰਘ, ਇਹਨਾਂ ਦੇ ਮੂੰਹੋਂ ਇੱਕ ਸ਼ਬਦ ਨਿਕਲਿਆ ਕਿ ਮਤਲਬ ਕਿ ਇਹਨਾਂ ਨੂੰ ਤਾਂ ਰੋਕਿਆ ਗਿਆ ਪੁਲਿਸ ਵੱਲੋਂ, ਮੁਲਾਜ਼ਮਾਂ ਵੱਲੋਂ, ਤੇ ਉਹਨਾਂ ਦੇ ਵੱਲ ਹੋ ਤੁਰੇ ਸਨ।
ਹੂੰ। ਜੀ।
ਜਿਸ ਵੇਲੇ ਰੋਕਿਆ ਗਿਆ ਤੇ ਇਹਨਾਂ ਦੇ ਮੂੰਹੋਂ ਨਿਕਲਿਆ ਕਿ ਇਹਨਾਂ ਸਾਲਿਆਂ ਨੇ ਤਮਾਸ਼ਾ ਬਣਾ ਰੱਖਿਆ।
ਹੂੰ।
ਇਹ ਸ਼ਬਦ ਮੇਰੇ ਖਿਆਲ ਦੇ ਨਾਲ ਉਹਨਾਂ ਦੇ ਮੂੰਹੋਂ ਮੈਨੂੰ ਤੇ ਠੀਕ ਨਹੀਂ ਲੱਗਾ ਘੱਟੋ ਘੱਟ, ਕਿਉਂਕਿ ਉਹ ਬੜੇ ਡੀਸੈਂਟ, ਬੜੇ ਜੈਂਟਲਮੈਨ ਬੰਦੇ ਸਮਝੇ ਜਾਂਦੇ ਆ, ਦੇਸ਼ ਨੂੰ ਰਿਪਰੈਜ਼ੈਂਟ ਕਰ ਚੁੱਕੇ ਨੇ ਰਿਪਰੈਜ਼ੈਂਟ ਕਰ ਚੁੱਕੇ ਨੇ ਔਰ ਕੈਂਟ ਤੋਂ ਤੀਸਰੀ ਵਾਰ ਦੇ ਸ਼ਾਇਦ ਵਿਧਾਇਕ ਨੇ, ਜੇ ਮੈਂ ਗਲਤ ਨਹੀਂ ਆ।
ਹੂੰ। ਜੀ ਬਿਲਕੁਲ। ਹੂੰ। ਹੂੰ।
ਤਾਂ ਮੈਨੂੰ ਲੱਗਦਾ, ਕਿਉਂਕਿ ਦੇਖੋ ਗੱਲ ਇਹ ਹੈ ਕਿ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਪ੍ਰੋਟੈਸਟ ਤੁਹਾਡੇ ਖਿਲਾਫ ਹੁੰਦਾ ਹੈ, ਕਈ ਵਾਰ ਤੁਸੀਂ ਸੱਤਾ 'ਚ ਹੋਵੋਗੇ ਤਦ ਵੀ ਤੁਹਾਨੂੰ ਪ੍ਰੋਟੈਸਟ ਫੇਸ ਕਰਨੇ ਹੀ ਪੈਂਦੇ ਆ, ਕਈ ਵਾਰ ਤੁਸੀਂ ਵਿਰੋਧੀ ਧਿਰ 'ਚ ਹੁੰਦੇ ਤਦ ਵੀ ਪ੍ਰੋਟੈਸਟ ਜਿਹੜੇ ਫੇਸ ਕਰਨੇ ਪੈਂਦੇ।
ਹੂੰ। ਜੀ ਜੀ। ਕਰਨੇ ਪੈਂਦੇ ਆ, ਬਿਲਕੁਲ।
ਤੁਸੀਂ ਦੇਖੋ ਨਾ, ਆਪਣੇ ਇਲਾਕੇ 'ਚ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਅੱਗੇ ਗਏ ਨੇ ਆਮ ਆਦਮੀ ਪਾਰਟੀ ਵਾਲੇ, ਇਹੋ ਜਿਹੀ ਕੋਈ ਨੌਬਤ ਨਹੀਂ ਆਈ।
ਹੂੰ।
ਸਗੋਂ ਮੇਰੇ ਖਿਆਲ ਦੇ ਨਾਲ ਤੇ ਯਾਰ ਉਹਨਾਂ ਨੂੰ ਚਾਹ ਪਾਣੀ ਪਿਆਉਣਾ ਚਾਹੀਦਾ, ਸਿਆਲ ਦਾ ਟਾਈਮ ਹੈ।
ਬਿਲਕੁਲ।
ਇੱਥੋਂ ਥੋੜੀ ਕਹਾਣੀ ਵਿਗੜ ਗਈ।
ਹੂੰ।
ਹਾਲਾਂਕਿ ਪ੍ਰਗਟ ਸਿੰਘ ਹੋਰਾਂ ਨੇ ਇੱਕ ਹੋਰ ਵੀ ਬਿਆਨ ਦਿੱਤਾ ਤਗੜਾ ਕਿ ਇਹ ਜਿਹੜੇ ਵੀ ਮਤਲਬ ਕਿ ਤੁਰੇ ਫਿਰਦੇ ਆ, ਇਹ ਦਿੱਲੀ ਦੇ ਚੱਪਲ ਚੱਟ ਆ।
ਜੀ।
ਇਹ ਵੀ ਇੱਕ ਕਹਿ ਲਓ ਕਿ ਕਾਫੀ ਵੱਡਾ ਸ਼ਬਦ ਆ।
ਹੂੰ।
ਤਾਂ ਮੇਰੇ ਖਿਆਲ ਦੇ ਨਾਲ ਇਹੋ ਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ, ਮੇਰਾ ਇਹ ਮੰਨਣਾ ਹੈ।
ਬਿਲਕੁਲ।
ਸਿਆਸਤ ਦੇ ਵਿੱਚ ਖਾਸ ਤੌਰ ਤੇ ਜਦੋਂ ਤੁਹਾਡੀ ਛਵੀ ਇੱਕ ਬੜੇ ਡੀਸੈਂਟ ਵਿਅਕਤੀ ਦੇ ਤੌਰ ਤੇ ਜਾਂ ਬੜੇ ਸ਼ਾਲੀਨ ਵਿਅਕਤੀ ਦੇ ਤੌਰ ਤੇ, ਕਿਉਂਕਿ ਦੇਖੋ ਨਾ ਬਈ ਡਿਬੇਟ ਤਾਂ ਕਰ ਸਕਦੇ ਨੇ ਪ੍ਰਗਟ ਸਿੰਘ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਹੂੰ। ਜੀ। ਹੂੰ ਹੂੰ
ਉਹਨਾਂ ਦੇ ਕੋਲ ਜਾਣਕਾਰੀ ਆ, ਉਹਨਾਂ ਦੇ ਕੋਲ ਇਲਮ ਹੈਗਾ, ਉਹਨਾਂ ਦੀ ਆਪਣੀ ਨੌਲੇਜ ਹੈਗੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਜੀ।
ਪਰ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਤੁਹਾਡਾ ਸਲੀਕਾ, ਦੁਨੀਆ ਜਿਹਦੀ ਫੈਨ ਹੁੰਦੀ ਹੈ, ਜਦ ਤੁਸੀਂ ਉਹਦੇ 'ਚ ਕਿਤੇ ਨਾ ਕਿਤੇ ਗਲਤ ਹੋ ਜਾਂਦੇ ਹੋ ਨਾ, ਫਿਰ ਉਹ ਆਪਣੇ ਆਪ ਨੂੰ ਕਰੈਕਟ ਹੋ ਜਾਂਦਾ ਬੰਦਾ, ਅਗਰੈਸ਼ਨ 'ਚ ਹੋ ਜਾਂਦਾ ਹੈ।
ਹੂੰ ਹੂੰ
ਮੈਂ ਐਵੇਂ ਕਹਾਂ ਕਿ ਆਪਾਂ ਵੀ ਹੋ ਸਕਦੇ ਹਾਂ ਕਿਸੇ ਮੌਕੇ ਤੇ ਗਲਤ ਹੋਈਏ, ਤਾਂ ਆਪਣੇ ਆਪ ਨੂੰ ਕਰੈਕਟ ਕਰ ਲੈਣਾ ਚਾਹੀਦਾ, ਮੇਰਾ ਤਾਂ ਇਹ ਮੰਨਣਾ।
ਕਈ ਵਾਰੀ ਹੁਣ ਜੀ ਜੀ। ਹੂੰ
ਬਾਕੀ ਹੁਣ ਰਹੀ ਗੱਲ ਬਈ ਬਾਲੀ ਸਾਹਿਬ ਦੀ, ਉਹ ਵੀ ਜਲੰਧਰੀਏ ਨੇ, ਤੁਹਾਨੂੰ ਪਤਾ ਹੀ ਆ, ਦੀਪਕ ਬਾਲੀ, ਤੇ ਉਹ ਵੀ ਇਹਨਾਂ ਵਾਂਗੂ ਬੜੇ ਸ਼ਾਲੀਨ ਵਿਅਕਤੀ ਨੇ, ਉਹ ਵੀ ਉਹ ਵੀ ਬੜਾ ਪਿਆਰ ਸਤਿਕਾਰ ਨਾਲ ਬੋਲਣ ਵਾਲੇ ਬੰਦੇ ਆ।
ਹੂੰ ਜੀ। ਹੂੰ ਬਿਲਕੁਲ। ਜੀ।
ਪਰ ਥੋੜੀ ਉਹਨਾਂ 'ਚ ਵੀ ਕਿਤੇ ਨਾ ਕਿਤੇ ਕਹਿ ਸਕਦੇ ਆਪਾਂ ਵੇਖੀ ਅਗਰੈਸ਼ਨ ਵੇਖੀ ਗਈ ਥੋੜੀ ਜਿਹੀ ਕਿ ਉਹ ਕਹਿ ਰਹੇ ਸੀਗੇ ਕਿ ਬਾਈ ਮੈਂ ਕਰਦਾ ਡਿਬੇਟ, ਹਲਕੀ ਜੀ, ਮਤਲਬ ਕਿ ਜਿਸ ਤਰ੍ਹਾਂ ਬੰਦੇ ਨੂੰ ਥੋੜਾ ਹੁੰਦਾ ਹੀ ਆ, ਕਿਸੇ ਚੀਜ਼ ਤੋਂ ਰੋਸ ਹੁੰਦਾ, ਤਾਂ ਉਹਨਾਂ ਨੇ ਕਿਹਾ ਕਿ ਭਈ ਮੈਂ ਇੱਕ ਹਾਕੀ ਨੂੰ ਛੱਡ ਕੇ ਜਿਹੜੇ ਮਰਜ਼ੀ, ਚਾਹੇ ਉਹ ਧਾਰਮਿਕ ਹੈ, ਰਾਜਨੀਤਿਕ ਹੈ, ਆਰਥਿਕ ਹੈ, ਸਮਾਜਿਕ ਹੈ, ਜਿਹੜੇ ਮਰਜ਼ੀ ਮੁੱਦੇ ਤੇ ਡਿਬੇਟ ਰੱਖ ਲਓ, ਚੈਨਲ ਸੱਦ ਲਓ ਤੇ ਇਦਾਂ ਉਦਾਂ ਬਈ ਆਪਾਂ ਕਰ ਲੈਂਦੇ ਹਾਂ।
ਹੂੰ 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 ਜੀ।
ਚਲੋ ਜੇ ਤੇ ਹੁਣ ਪ੍ਰਗਟ ਸਿੰਘ ਚਾਹਣ, ਡਿਬੇਟ ਕੋਈ ਮਾੜਾ ਨਹੀਂ ਹੈ, ਪਰ ਮੈਂ ਸਮਝਦਾ ਕਿ ਬਈ ਕਿਸੇ ਦੀ ਸ਼ਾਨ ਦੇ ਵਿੱਚ ਦੇਖੋ ਨਹੀਂ ਬੋਲਣਾ ਚਾਹੀਦਾ।
ਹੂੰ ਆਹ ਸ਼ਬਦਾਵਲੀ ਬਚਾ ਕੇ ਨਾ, ਵੈਸੇ ਤਾਂ ਜਿਵੇਂ ਤੁਸੀਂ ਕਹਿ ਚੁੱਕੇ ਹੋ ਕਿ ਕਈ ਵਾਰੀ ਹੋ ਜਾਂਦਾ ਬੰਦਾ, ਉਹ ਮਾਹੌਲ ਉਸ ਤਰ੍ਹਾਂ ਦਾ ਹੀ ਹੁੰਦਾ ਕਈ ਵਾਰ।
ਬਿਲਕੁਲ ਬਿਲਕੁਲ ਤੁਸੀਂ ਕਰੈਕਟ ਕਰ ਸਕਦੇ ਹੋ ਆਪਣੇ ਆਪ ਨੂੰ।
ਜੀ।
ਇੱਕ ਵਾਰੀ ਸੁਖਪਾਲ ਖਹਿਰਾ ਪ੍ਰੈਸ ਕਾਨਫਰੰਸ ਕਰ ਰਹੇ ਸਨ, ਉਹ ਵੀ ਤੁਹਾਨੂੰ ਪਤਾ ਤਲਖੀ 'ਚ ਬਹੁਤ ਆ ਜਾਂਦੇ ਨੇ, ਤੇ ਉਹ ਸ਼ਾਇਦ ਕਿਸੇ ਬੀਬੀ ਬਾਰੇ ਹੀ ਗੱਲ ਕਰ ਰਹੇ ਸੀਗੇ, I think ਕਈ ਸਾਲ ਪਹਿਲਾਂ ਦੀ ਗੱਲ ਆ।
ਹੂੰ ਹੂੰ
ਸ਼ਾਇਦ ਉਹ ਉਦੋਂ ਮੇਰੇ ਖਿਆਲ ਦੇ ਨਾਲ ਆਮ ਆਦਮੀ ਪਾਰਟੀ 'ਚ ਸਨ ਕਿ ਆਪਦੀ ਪਾਰਟੀ ਬਣਾ ਲਈ ਸੀ ਇਹਨਾਂ ਨੇ, ਦੋ ਮੌਕਿਆਂ 'ਚੋਂ ਇੱਕ ਮੌਕੇ ਦੀ ਗੱਲ ਹੈ। ਤਾਂ ਕੰਵਰ ਸੰਧੂ ਨਾਲ ਬੈਠੇ ਸਨ,
ਹੂੰ
ਤਾਂ ਚੱਲਦੀ ਪ੍ਰੈਸ ਕਾਨਫਰੰਸ 'ਚ ਉਹਨਾਂ ਦੇ ਮੂੰਹੋਂ ਵੀ ਇਦਾਂ ਹੀ ਅਗਰੈਸਿਵ ਹੋ ਕੇ ਕੋਈ ਸ਼ਬਦ ਨਿਕਲ ਗਿਆ ਸੀ।
ਹੂੰ
ਕੰਵਰ ਸੰਧੂ ਠਹਿਰੇ ਪੱਤਰਕਾਰ, ਉਹਨਾਂ ਦੇ ਨਾਲ ਦੀ ਨਾਲ ਟੋਕਿਆ ਅਤੇ ਉਸ ਤੋਂ ਬਾਅਦ ਸ਼ਾਇਦ ਸੁਖਪਾਲ ਖਹਿਰਾ ਹੋਰਾਂ ਨੇ ਅਫਸੋਸ ਪ੍ਰਗਟਾਇਆ ਸੀਗਾ।
ਹੂੰ ਜੀ।
ਤੇ ਇਹ ਹੋ ਜਾਂਦਾ ਹੈ ਇਹਦੇ 'ਚ ਬਿਲਕੁਲ, ਕਿਉਂਕਿ ਦੇਖੋ ਨੇਤਾ ਵੀ ਤੇ ਮਨੁੱਖ ਹੀ ਹੈ ਨਾ, ਸਭ ਤੋਂ ਪਹਿਲਾਂ ਤੇ ਆਪਾਂ ਮਨੁੱਖ ਆ ਜਾਂਦਾ ਕਈ ਵਾਰ ਤੈਸ਼ 'ਚ ਆ ਜਾਂਦਾ ਬੰਦਾ, ਪਰ ਉਹ ਚੀਜ਼ ਨੂੰ ਕਰੈਕਟ ਕਰ ਲੈਣਾ ਚਾਹੀਦਾ।
ਹੂੰ ਹਾਂ ਬਿਲਕੁਲ। ਹੂੰ।